ਇਹ ਜੀ ਸਾਡੇ ਘਰੇ ਬੰਦੇ ਵੜ ਗਏ ਸੀਗੇ ਜੀ ਦਸ ਜਣੇ ਤੇ ਸਾਰੇ ਸਮਾਨ ਨੂੰ ਅੱਗ ਲਾਤੀ। ਸਾਡੀ ਕੁੜੀ ਦਾ ਵਿਆਹ ਸੀਗਾ ਜੀ ਪੰਦਰਾਂ ਤਰੀਕ ਨੂੰ ਤੇ ਸਾਰਾ ਸਮਾਨ ਜਿਹੜਾ ਦਾਜ ਦਾ ਬਣਾਇਆ ਸੀਗਾ ਸਾਰਾ ਸਾੜ ਗਏ ਜੀ ਤੇ ਪੰਜ ਪੰਜ ਤੋਲੇ ਸੋਨਾ ਸੀਗਾ ਜੀ, ਉਹ ਵੀ ਲੈ ਗਏ ਜੀ ਸਾਰਾ। ਇਹ ਜੀ ਕੁੜੀ ਦਾ ਰੌਲਾ ਸੀਗਾ ਜੀ ਇਹਨਾਂ ਦੇ ਜੀ।
ਹੂੰ।
ਕੁੜੀ ਇਹਨਾਂ ਦੀ ਪਹਿਲਾਂ ਵੀ ਭੱਜ ਗਈ ਸੀ ਤੇ ਲੱਖੇ ਵਾਲੀ ਥਾਣੇ ਸਾਡਾ ਰਾਜੀਨਾਮਾ ਹੋ ਗਿਆ ਸੀਗਾ ਜੀ। ਉੱਥੇ ਲਿਖਿਆ ਗਿਆ ਸੀ ਨਾ ਮੁੰਡਾ ਪਿੰਡ ਵੜਨਾ ਚਾਹੀਦਾ ਤੇ ਨਾ ਕੁੜੀ ਜੀ, ਤੇ ਕੁੜੀ ਪਿੰਡ ਲੈ ਆਏ ਸੀਗੇ ਜੀ। ਉਸ ਤੋਂ ਬਾਅਦ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਦੋ ਤਿੰਨ ਵਾਰੀ ਇਹ ਕੁੜੀ ਫੇਰ ਭੱਜ ਗਈ ਸੀਗੀ ਜੀ ਤੇ ਇਹਨਾਂ ਨੇ ਫਿਰ ਐਂ ਕਿ ਅੱਗ ਲਾਤੀ ਜੀ।
ਮਾਮਲਾ ਜੀ ਕੁੜੀ ਦਾ ਰੌਲਾ ਸੀਗਾ, ਮੁੰਡਾ ਕੁੜੀ ਵੀ ਦੋ ਤਿੰਨ ਵਾਰੀ ਵੀ ਰੌਲਾ ਪੈ ਗਿਆ ਸੀਗਾ ਉਹਨਾਂ ਦਾ, ਤੇ ਹੁਣ ਕੁੜੀ ਆਪ ਭੱਜ ਕੇ ਗਈ, ਰਿਸ਼ਤੇਦਾਰੀ ਦੇ ਵਿੱਚ ਸੀਗੀ ਉਹ ਮੁੰਡੇ ਦੇ ਨਾਲ।
ਹੂੰ।
ਵੀ ਸੁਬਾਹ ਫੇਰ ਇਹਨਾਂ ਨੇ ਆ ਕੇ ਸੁਬਾਹ ਅੱਗ ਲਾਤੀ ਆ, ਵੀ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਗੰਢਾਂ ਦੇਣ ਗਏ ਸੀਗੇ। ਸਾਰਾ ਕੁੜੀ ਦਾ ਦਾਜ ਸਾੜਤਾ ਉਹਨਾਂ ਨੇ, ਸੋਨਾ ਸੱਪਾ ਵੀ ਲੈ ਗਏ ਕੱਢ ਕੇ ਉਹ। ਵੀ ਪੰਦਰਾਂ ਦਿਨ ਰਹਿੰਦੇ ਸੀ ਕੁੜੀ ਦੇ ਵਿਆਹ 'ਚ, ਪੰਦਰਾਂ ਤਰੀਕ ਨੂੰ ਲਾ ਅਸੀਂ ਤਾਂ ਜੀ ਇਹੀ ਸਮਝਦੇ, ਰੰਜਿਸ਼ ਹੀ ਸਮਝਦੇ।